Lal Chand, ਬਾਈ ਅਮਰ ਸਿੰਘ ਚਮਕੀਲੇ ਦਾ ਮੈਜੀਸ਼ੀਅਨ, ਜੋ 8 ਮਾਰਚ 1988 ਨੂੰ ਜਦੋਂ ਬਾਈ ਅਮਰ ਸਿੰਘ Chamkila ਤੇ ਉਹਨਾਂ ਦੇ ਦੋ ਸਾਜ਼ੀਆਂ ਦੀ ਮੌਤ ਹੋ ਜਾਂਦੀ ਆ ਫਿਲੌਰ ਲਾਗਲੇ ਪਿੰਡ ਮਹਿਸਮਪੁਰ ਵਿਖੇ, ਤਾਂ Lal Chand ਉਹਨਾਂ ਖੁਸ਼ ਨਸੀਬ ਮਜੀਸ਼ੀਅਨਾਂ ਵਿੱਚੋਂ ਸੀਗਾ ਜਿਨ੍ਹਾਂ ਦੀ ਜਾਨ ਬਚ ਜਾਂਦੀ ਆ ਉਸ ਸਾਰੇ ਘਟਨਾਕ੍ਰਮ ਦੇ ਦੌਰਾਨ। ਅੱਜ ਚਰਚਾ ਕਰਾਂਗੇ Lal Chand ਦੀ, ਜੋ ਅਕਸਰ ਆਪਣੀ ਜ਼ੁਬਾਨੀ ਉਸ ਕਿੱਸੇ ਨੂੰ ਸੁਣਾਇਆ ਕਰਦਾ ਸੀ। Lal Chand ਜੋ ਮੌਜੂਦਾ ਸਮੇਂ ਦੌਰਾਨ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਚੁੱਕਾ ਆ। Lal Chand ਅਕਸਰ ਜਦ ਬਾਈ ਚਮਕੀਲੇ ਦੇ ਚਾਹਣ ਵਾਲਿਆਂ ਨੂੰ 8 ਮਾਰਚ 1988 ਦੇ ਉਸ ਦਰਦਨਾਕ ਮੰਜ਼ਰ ਦਾ ਕਿੱਸਾ ਸੁਣਾਉਂਦਾ ਹੁੰਦਾ ਸੀ, ਤਾਂ ਬਹੁਤੀ ਵਾਰ ਆਪ ਹੀ ਭਾਵੁਕ ਹੋ ਜਾਂਦਾ ਸੀ। Lal Chand ਦੱਸਦਾ ਸੀ ਕਿ ਜਦ 8 ਮਾਰਚ 1988 ਨੂੰ ਬਾਈ ਅਮਰ ਸਿੰਘ Chamkila ਤੇ ਉਹਨਾਂ ਦੀ ਪਾਰਟੀ ਲੁਧਿਆਣਾ ਬੱਸ ਅੱਡੇ ਨਜ਼ਦੀਕ ਆਪਣੇ ਦਫ਼ਤਰ ਤੋਂ ਚੱਲੇ ਸਨ ਅਤੇ ਤਕਰੀਬਨ ਅੱਧੇ ਕੁ ਘੰਟੇ ਵਿੱਚ ਉਹ ਫਿਲੌਰ ਪਹੁੰਚ ਗਏ ਸਨ, ਜਿੱਥੇ ਫਿਲੌਰ ਦੇ ਦਮੋਰੀਆ ਪੁਲ ਹੇਠ ਉਹਨਾਂ ਦੀ ਅੰਬੈਸਡਰ ਕਾਰ ਪਿੰਡ ਮਹਿਸਮਪੁਰ ਦਾ ਰਾਹ ਕਿਸੇ ਰਾਹਗੀਰ ਤੋਂ ਪੁੱਛ ਕੇ ਪਿੰਡ ਮਹਿਸਮਪੁਰ ਵੱਲ ਨੂੰ ਵਧ ਗਈ ਸੀ। ਜਿਵੇਂ ਹੀ ਬਾਈ ਚਮਕੀਲੇ ਦੀ ਕਾਰ ਫਿਲੌਰ ਤੋਂ ਅਕਲਪੁਰ ਰੋਡ ਵੱਲ ਮੁੜਦੀ ਹੈ, ਕਿਉਂਕਿ ਇਹੀ ਰਸਤਾ ਪਿੰਡ ਮੁਠੱਡਾ ਤੋਂ ਹੁੰਦਾ ਹੋਇਆ ਮਹਿਸਮਪੁਰ ਨੂੰ ਜਾਂਦਾ ਸੀ। ਕਾਰ ਜਦੋਂ ਉਸ ਰਸਤੇ ਤੇ ਚੜ੍ਹਦੀ ਹੈ ਤਾਂ ਸਾਹਮਣੇ ਇੱਕ ਗੱਡੇ ਉੱਪਰ ਬਾਈ ਅਮਰ ਸਿੰਘ ਚਮਕੀਲੇ ਦੇ ਪੋਸਟਰ ਲੱਗੇ ਹੁੰਦੇ ਹਨ, ਕਿਉਂਕਿ ਉਸ ਵਕਤ ਵਰਿੰਦਰ ਦੀ ਫਿਲਮ ਪਟੋਲਾ ਵਿੱਚ ਬਾਈ ਅਮਰ ਸਿੰਘ Chamkila ਅਤੇ ਅਮਰਜੋਤ ਦਾ ਅਖਾੜਾ ਦਿਖਾਇਆ ਗਿਆ ਸੀ। ਉਸ ਵਕਤ ਅੰਦਰ ਬਾਈ ਅਮਰ ਸਿੰਘ Chamkila ਦੀ ਗੂੰਜ ਦੇਸ਼ ਵਿਦੇਸ਼ਾਂ ਦੇ ਅੰਦਰ ਗੂੰਜਦੀ ਸੀ ਤੇ ਪਟੋਲਾ ਫਿਲਮ ਦੀ ਪ੍ਰਮੋਸ਼ਨ ਦੇ ਲਈ ਫਿਲਮ ਦੇ ਅਦਾਕਾਰਾਂ ਨਾਲੋਂ ਵੀ ਵੱਡੀਆਂ ਤਸਵੀਰਾਂ ਪੋਸਟਰ ਦੇ ਉੱਪਰ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀਆਂ ਲੱਗੀਆਂ ਹੋਈਆਂ ਸਨ। ਜਦ Lal Chand ਬਾਈ ਚਮਕੀਲੇ ਨੂੰ ਕਹਿੰਦਾ ਹੈ ਕਿ ਭਾਜੀ, ਉਹ ਵੇਖੋ ਸਾਹਮਣੇ ਤੁਹਾਡੇ ਪੋਸਟਰ ਲੱਗੇ ਹਨ ਗੱਡੇ ਦੇ ਉੱਤੇ ਪਟੋਲਾ ਫਿਲਮ ਦੇ, ਤਾਂ Chamkila Lal Chand ਨੂੰ ਕਹਿੰਦਾ ਹੈ, ਆਪਾਂ ਮਹਿਸਮਪੁਰ ਦਾ ਅਖਾੜਾ ਲਗਾ ਕੇ ਇਕੱਠੇ ਸਾਰੇ ਦਾ ਸਾਰਾ ਸਿਨੇਮਾ ਹਾਲ ਬੁੱਕ ਕਰਾਂਗੇ ਤੇ ਫਿਲਮ ਨੂੰ ਦੇਖਾਂਗੇ। Lal Chand ਨੇ ਅੱਗੇ ਦੱਸਿਆ ਕਿ ਇਸੇ ਤਰ੍ਹਾਂ ਗੱਲਾਂ ਕਰਦੇ 1 ਵਜੇ ਦੇ ਕਰੀਬ ਉਹ ਪਿੰਡ ਮਹਿਸਮਪੁਰ ਪਹੁੰਚ ਗਏ ਸਨ, ਜੋ ਫਿਲੌਰ ਲਾਗਲੇ ਦਾ ਹੀ ਇੱਕ ਪਿੰਡ ਹੈ। ਉਸ ਸਾਰੇ ਅੱਖੀਂ ਡਿੱਠੇ ਹਾਲ ਨੂੰ Lal Chand ਅਕਸਰ ਆਪਣੀਆਂ ਇੰਟਰਵਿਊਆਂ ਦੌਰਾਨ ਤੇ ਬਾਈ ਚਮਕੀਲੇ ਨੂੰ ਚਾਹਣ ਵਾਲਿਆਂ ਦੌਰਾਨ ਇਹਨਾਂ ਗੱਲਾਂ ਦੀ ਸਾਂਝ ਪਾਉਂਦਾ ਰਿਹਾ ਹੈ। Lal Chand ਨੇ ਦੱਸਿਆ ਕਿ ਜਦ ਉਹਨਾਂ ਦੀ ਗੱਡੀ ਪਿੰਡ ਮਹਿਸਮਪੁਰ ਪਹੁੰਚਦੀ ਆ ਤਾਂ ਵਿਆਹ ਵਾਲੇ ਘਰ ਦੇ ਨੇੜੇ ਪਹੁੰਚ ਕੇ ਉਹਨਾਂ ਨੂੰ ਵਿਆਹ ਵਾਲੇ ਘਰ ਦੇ ਨੇੜੇ ਹੀ ਖੇਤਾਂ ਵਿੱਚ ਬਣੇ ਇੱਕ ਚੁਬਾਰੇ ਵਿੱਚ ਬਿਠਾ ਦਿੱਤਾ ਜਾਂਦਾ ਹੈ।
ਜਦ ਵਿਆਹ ਵਾਲੇ ਘਰ ਅੰਦਰ ਇਹ ਖਬਰ ਪਹੁੰਚਦੀ ਆ ਕਿ ਬਾਈ ਅਮਰ ਸਿੰਘ Chamkila ਪਹੁੰਚ ਚੁੱਕਾ ਆ, ਤਾਂ ਵਿਆਹ ਵਾਲਾ ਮੁੰਡਾ ਉਸ ਚੁਬਾਰੇ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਨੂੰ ਮਿਲਣ ਦੇ ਲਈ ਆਉਂਦਾ ਆ ਤੇ ਆ ਕੇ ਕਹਿੰਦਾ ਆ ਬਾਈ ਚਮਕੀਲੇ ਨੂੰ ਕਿ ਬਾਈ ਜੀ, ਪਾਠ ਦੇ ਭੋਗ ਚੱਲ ਰਹੇ ਆ, ਉਸ ਤੋਂ ਬਾਅਦ ਹੀ ਤੁਹਾਡਾ ਅਖਾੜਾ ਲਗਾਵਾਂਗੇ, ਕਿਉਂਕਿ ਭੋਗ ਚੱਲ ਰਿਹਾ ਆ, ਪ੍ਰਾਹੁਣਿਆਂ ਨੇ ਰੋਟੀ ਖਾਣੀ ਆ, ਆਪਾਂ ਪਹਿਲਾਂ ਉਹਨਾਂ ਨੂੰ ਰੋਟੀ ਖਵਾ ਦਈਏ, ਅਖਾੜਾ ਬਾਅਦ 'ਚ ਸ਼ੁਰੂ ਕਰਾਂਗੇ। ਜੇਕਰ ਅਖਾੜਾ ਪਹਿਲਾਂ ਸ਼ੁਰੂ ਕਰ ਲਿਆ ਤਾਂ ਸਾਡੀ ਰੋਟੀ ਵਿੱਚੇ ਹੀ ਰਹਿ ਜਾਣੀ ਆ, ਕਿਉਂਕਿ ਸਾਰੇ ਰਿਸ਼ਤੇਦਾਰਾਂ ਨੇ ਤੁਹਾਡੇ ਅਖਾੜੇ ਨੂੰ ਦੇਖਣ ਦੇ ਲਈ ਬੈਠ ਜਾਣਾ ਹੈ। ਬਾਈ ਅਮਰ ਸਿੰਘ Chamkila ਬੜੇ ਸਤਿਕਾਰ ਦੇ ਨਾਲ ਉਹਨਾਂ ਦੀ ਗੱਲ ਤੇ ਰਾਜੀ ਹੋ ਜਾਂਦਾ ਆ ਅਤੇ ਚੁਬਾਰੇ ਵਿੱਚ ਹੀ ਸਾਰੀ ਪਾਰਟੀ ਰੋਟੀ ਪਾਣੀ ਛਕਦੀ ਆ। ਫਿਰ 2 ਕੁ ਵਜੇ ਦੇ ਕਰੀਬ ਬਾਈ ਚਮਕੀਲੇ ਦੇ ਸਟੇਜ ਸੈਕਟਰੀ ਮਾਣਕੂ ਨੂੰ ਵਿਆਹ ਵਾਲੇ ਘਰ ਸਟੇਜ ਦੇ ਨੇੜੇ ਭੇਜ ਦਿੱਤਾ ਜਾਂਦਾ ਆ, ਤਾਂ ਜੋ ਪ੍ਰੋਗਰਾਮ ਤਿਆਰ ਹੋਣ ਸਮੇਂ ਉਹ ਅਨਾਉਂਸਮੈਂਟ ਕਰਕੇ ਉਹਨਾਂ ਨੂੰ ਬੁਲਾ ਸਕੇ। ਉਸ ਤੋਂ ਬਾਅਦ ਮਾਣਕੂ ਵੀ ਖੇਤਾਂ ਦੇ ਰਾਹੀਂ ਸਟੇਜ ਵਾਲੀ ਜਗ੍ਹਾ ਤੇ ਪਹੁੰਚ ਜਾਂਦਾ ਆ। ਉਸ ਤੋਂ ਬਾਅਦ ਬਾਈ Chamkila, ਬੀਬਾ ਅਮਰਜੋਤ ਤੇ ਉਹਨਾਂ ਦੀ ਸਾਰੀ ਪਾਰਟੀ ਚੁਬਾਰੇ ਵਿੱਚ ਹੀ ਗੱਲਾਂ ਬਾਤਾਂ ਕਰ ਰਹੇ ਹੁੰਦੇ ਆ ਕਿ ਤਕਰੀਬਨ 2:15 ਵਜੇ ਦੇ ਕਰੀਬ ਮਾਣਕੂ ਅਨਾਉਂਸਮੈਂਟ ਕਰ ਦਿੰਦਾ ਕਿ ਭਾਜੀ ਆ ਜਾਓ, ਸਟੇਜ ਸ਼ੁਰੂ ਕਰਨੀ ਆ, ਸਾਰਾ ਕੰਮ ਤਿਆਰ ਆ। ਉਸ ਤੋਂ ਬਾਅਦ Chamkila, ਅਮਰਜੋਤ, ਗਿੱਲ, ਦੇਬੂ, ਲਾਲ ਤੇ ਉਹਨਾਂ ਦਾ ਭਰਾ ਜਿਹੜਾ ਗੱਡੀ ਵਿੱਚ ਬੈਠ ਕੇ ਚੁਬਾਰੇ ਤੋਂ ਵਿਆਹ ਵਾਲੇ ਘਰ ਵੱਲ ਚੱਲ ਪੈਂਦੇ ਆ। ਜਦ ਗੱਡੀ ਵਿਆਹ ਵਾਲੇ ਘਰ ਦੇ ਬਿਲਕੁਲ ਨੇੜੇ ਜਾ ਕੇ ਰੁਕਦੀ ਆ, ਤਾਂ ਉਸ ਤੋਂ ਤਕਰੀਬਨ 25-30 ਫੁੱਟ ਪਹਿਲਾਂ ਹੀ ਸਟੇਜ ਜਿਹੜੀ ਆ ਉਹ ਬਣੀ ਹੁੰਦੀ ਆ ਉੱਥੇ। ਸੋ ਮਿੱਤਰੋ, ਇਸੇ ਸਟੇਜ ਦੇ ਉੱਤੇ ਪ੍ਰੋਗਰਾਮ ਪੇਸ਼ ਕਰਨਾ ਸੀ ਬਾਈ ਚਮਕੀਲੇ ਨੇ। ਜਦੋਂ ਹੀ ਗੱਡੀ ਰੁਕਦੀ ਆ ਤਾਂ ਸਭ ਤੋਂ ਪਹਿਲਾਂ ਬਾਈ Chamkila ਉਤਰ ਕੇ ਆਪਣੀ ਚਾਦਰ ਠੀਕ ਕਰਦਾ ਆ। ਉਸੇ ਵਕਤ ਹਾਰਮੋਨੀਅਮ ਵਜਾਉਣ ਵਾਲਾ ਮੁੰਡਾ ਗਿੱਲ ਵੀ ਉਤਰ ਜਾਂਦਾ ਹੈ, ਦੇਬੂ ਢੋਲਕ ਮਾਸਟਰ ਵੀ ਉਤਰ ਜਾਂਦਾ ਹੈ। ਹੌਲੀ ਹੌਲੀ ਸਾਰੇ ਜਿਹੜੇ ਉਹਨਾਂ ਦੇ ਮਜੀਸ਼ੀਅਨ ਆ ਉਤਰਨਾ ਸ਼ੁਰੂ ਹੋ ਜਾਂਦੇ ਆ। ਅਮਰਜੋਤ ਗੱਡੀ ਵਿੱਚ ਹੀ ਬੈਠੀ ਹੁੰਦੀ ਆ। ਫਿਰ ਲਾਲ ਗੱਡੀ ਚੋਂ ਉਤਰ ਕੇ ਡਿੱਗੀ ਵਿੱਚੋਂ ਢੋਲਕੀ ਚੱਕ ਕੇ ਬਾਹਰ ਨਿਕਲਦਾ ਹੈ। ਜਦੋਂ ਹੀ ਉਹ ਢੋਲਕੀ ਚੱਕ ਕੇ ਸਿੱਧਾ ਹੁੰਦਾ ਤਾਂ ਲਾਲ ਨੇ ਦੇਖਿਆ ਕਿ ਉਹਦੇ ਪਿਛਲੇ ਪਾਸੇ 7 ਕੁ ਫੁੱਟ ਲੰਬਾ ਇੱਕ ਬੰਦਾ ਖੜਾ ਆ, ਜਿਸ ਨੇ ਲੋਈ ਦੀ ਬੁੱਕਲ ਮਾਰੀ ਆ, ਤਾਂ ਉਹਦੇ ਹੱਥ ਦੇ ਵਿੱਚ ਉਹ ਸਟੇਨ ਗਨ ਦਿਖਦਾ। ਲਾਲ ਦੱਸਦਾ ਕਿ ਦੀਵਾਲੀ ਦੇ ਪਟਾਕਿਆਂ ਦੇ ਵਾਂਗ ਜਦੋਂ ਸਟੇਨ ਗਨ ਚੱਲ ਰਹੀ ਸੀ, ਜਿਸ ਨੂੰ ਜਦੋਂ ਹੀ ਉਸਨੇ ਦੇਖਿਆ ਤਾਂ ਉਹ ਢੋਲਕ ਸਮੇਤ ਹੀ ਉੱਥੋਂ ਭੱਜ ਜਾਂਦਾ। ਖੇਤਾਂ ਵੱਲ ਨੂੰ ਭੱਜਾ ਜਾਂਦਾ ਆ ਤੇ ਨਾਲੇ ਪਿੱਛੇ ਮੁੜ-ਮੁੜ ਕੇ ਦੇਖੀ ਜਾਂਦਾ।
ਲਾਲ ਦੱਸਦਾ ਕਿ ਪਹਿਲਾਂ ਗੋਲੀ ਜਿਹੜੀ ਆ ਉਹ ਬੀਬਾ ਅਮਰਜੋਤ ਦੇ ਵੱਜਦੀ ਆ, ਉਸ ਤੋਂ ਬਾਅਦ ਬਾਈ ਅਮਰ ਸਿੰਘ Chamkila ਦੇ ਗੋਲੀ ਵੱਜਦੀ ਆ। ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਲਾਲ ਇਹ ਸਭ ਦੂਰ ਖੜ੍ਹਾ ਦੇਖ ਰਿਹਾ ਸੀ, ਨਾਲੇ ਭੱਜਾ ਜਾ ਰਿਹਾ ਸੀਗਾ। ਜਿਸ ਵਕਤ ਅਮਰਜੋਤ ਦੇ ਗੋਲੀਆਂ ਲੱਗਦੀਆਂ, ਉਸ ਵੇਲੇ ਲਾਲ ਦਾ ਭਰਾ ਵੀ ਬਿਲਕੁਲ ਅਮਰਜੋਤ ਦੇ ਕੋਲ ਖੜ੍ਹਾ ਸੀ। ਲਾਲ ਸਾਰਾ ਕੁਝ ਖੜ੍ਹਾ ਦੇਖ ਰਿਹਾ ਸੀ। ਉਹਨੂੰ ਲੱਗਦਾ ਸੀ ਕਿ ਅੱਜ ਉਸ ਦਾ ਭਰਾ ਵੀ ਨਹੀਂ ਬਚੇਗਾ, ਪਰ ਉਸ ਦੀ ਕਿਸਮਤ ਦੇ ਵਿੱਚ ਵਾਧਾ ਸੀ, ਲਾਲ ਦਾ ਭਰਾ ਵੀ ਬਚ ਜਾਂਦਾ ਤੇ ਉੱਥੋਂ ਭੱਜਣ ਦੇ ਵਿੱਚ ਜਿਹੜਾ ਆ ਉਹ ਕਾਮਯਾਬ ਹੋ ਜਾਂਦਾ। ਲਾਲ ਤੇ ਉਹਦਾ ਭਰਾ ਪੈਦਲ ਹੀ ਖੇਤਾਂ ਖੇਤੀ ਹੁੰਦੇ ਹੋਏ ਪਿੰਡ ਮਠੱਡਿਆਂ ਤੋਂ ਅੱਗੇ ਵਧ ਜਾਂਦੇ ਆ ਫਿਲੌਰ ਵੱਲ ਨੂੰ ਜਾਣ ਦੇ ਲਈ। ਜਦੋਂ ਮਠੱਡਿਆਂ ਦੀ ਸੜਕ ਤੱਕ ਪਹੁੰਚਦੇ ਆ ਤਾਂ ਬੜੀ ਮੁਸ਼ਕਲ ਦੇ ਨਾਲ ਕਿਸੇ ਟੈਂਪੂ ਦੇ ਵਿੱਚ ਬੈਠ ਕੇ ਉਹ ਸਿਵਲ ਹਸਪਤਾਲ ਫਿਲੌਰ ਪਹੁੰਚਦੇ ਆ। ਲਾਲ ਦੀ ਬਾਂਹ ਦੇ ਵਿੱਚ ਵੀ ਗੋਲੀ ਖਹਿ ਕੇ ਲੰਘ ਗਈ ਸੀ, ਇਸ ਲਈ ਉਹਦੀ ਬਾਂਹ ਦੇ ਵਿੱਚੋਂ ਕਾਫੀ ਖੂਨ ਵਗ ਰਿਹਾ ਸੀਗਾ। ਲਾਲ ਸਿਵਲ ਹਸਪਤਾਲ ਫਿਲੌਰ ਪਹੁੰਚਦਾ ਆ, ਆਪਣਾ ਇਲਾਜ ਸ਼ੁਰੂ ਕਰਾਉਂਦਾ ਆ। ਉਸ ਤੋਂ ਬਾਅਦ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਜਾਂਦੀ ਆ, ਪੁਲਿਸ ਉੱਥੇ ਪਹੁੰਚਦੀ ਆ। ਸਾਰੇ ਦਾ ਸਾਰਾ ਇਲਾਕਾ ਜਿਹੜਾ ਆ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਜਾਂਦਾ, ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਬਾਈ ਅਮਰ ਸਿੰਘ Chamkila, ਬੀਬਾ ਅਮਰਜੋਤ ਤੇ ਉਹਨਾਂ ਦੇ ਸਾਜ਼ੀਆਂ ਦੀ ਮੌਤ ਤੋਂ ਬਾਅਦ ਉੱਥੇ ਜੋਗਿੰਦਰਪਾਲ ਮੌਜੂਦ ਹੁੰਦਾ। ਜੋਗਿੰਦਰਪਾਲ ਉਹ ਸ਼ਖਸ ਸੀਗਾ ਜਿਹਨੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੂੰ ਆਖਰੀ ਵਾਰ ਪ੍ਰਸ਼ਾਦਾ ਛਕਾਇਆ। ਜੋਗਿੰਦਰਪਾਲ ਕੁਝ ਹੋਰ ਨੌਜਵਾਨਾਂ ਦੇ ਨਾਲ ਟਰਾਲੀ ਦੇ ਰਾਹੀਂ ਬਾਈ ਅਮਰ ਸਿੰਘ Chamkila, ਬੀਬਾ ਅਮਰਜੋਤ, ਦੇਬੂ ਤੇ ਗਿੱਲ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਨੂੰ ਲੈ ਕੇ ਸਿਵਲ ਹਸਪਤਾਲ ਫਿਲੌਰ ਪਹੁੰਚਦਾ ਆ। ਜਿਉਂ ਹੀ ਟਰਾਲੀ ਰਾਹੀਂ ਇਹ ਮ੍ਰਿਤਕ ਦੇਹਾਂ ਸਿਵਲ ਹਸਪਤਾਲ ਫਿਲੌਰ ਪਹੁੰਚਦੀਆਂ ਆ ਤਾਂ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਾ ਸੀ ਪਹਿਲਾਂ ਹੀ ਸਿਵਲ ਹਸਪਤਾਲ ਫਿਲੌਰ। ਬਾਈ ਅਮਰ ਸਿੰਘ Chamkila, ਬੀਬਾ ਅਮਰਜੋਤ ਤੇ ਜਿਹੜੇ ਉਹਨਾਂ ਦੇ ਸਾਜੀ ਆ, ਉਹਨਾਂ ਦੇ ਪੋਸਟਮਾਰਟਮ ਉਪਰੰਤ ਉਹਨਾਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਜਾਂਦੀਆਂ। ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਆ ਉਹ ਉਹਨਾਂ ਦੇ ਪਿੰਡ ਪਹੁੰਚ ਜਾਂਦੀਆਂ ਆ। ਸੋ ਦੁੱਗਰੀ ਦੇ ਵਿੱਚ ਜਦੋਂ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀਆਂ ਮ੍ਰਿਤਕ ਦੇਹਾਂ ਪਹੁੰਚਦੀਆਂ ਆ ਤਾਂ ਉਸ ਸ਼ਮਸ਼ਾਨ ਘਾਟ ਦੇ ਵਿੱਚ ਇੱਕੋ ਚਿਖਾ ਦੇ ਉੱਤੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਆ ਮ੍ਰਿਤਕ ਦੇਹਾਂ ਨੂੰ ਇੱਕੋ ਚਿਖਾ ਤੇ ਲਟਾ ਕੇ ਜਿਹੜਾ ਅਗਨ ਭੇਟ ਕਰ ਦਿੱਤਾ ਜਾਂਦਾ ਆ। ਬਾਈ ਚਮਕੀਲੇ ਤੇ ਅਮਰਜੋਤ ਦੇ ਇਸ ਅੰਤਮ ਸਮੇਂ ਦੌਰਾਨ ਜਿਹੜਾ ਸਾਰਾ ਮਾਹੌਲ ਆ ਬੇਹੱਦ ਗਮਗੀਨ ਹੁੰਦਾ ਆ। ਹਰ ਅੱਖ ਜਿਹੜੀ ਆ ਉਹ ਨਮ ਹੁੰਦੀ ਆ ਉਸ ਵੇਲੇ, ਤੇ ਹਰ ਇੱਕ ਦੇ ਜ਼ਿਹਨ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਦੇ ਜਿਹੜੇ ਗੀਤ ਦੇ ਬੋਲ, ਟਿੰਡ ਖੂਹ ਦੀ ਵਾਂਗੂ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ, ਇਹ ਜਿਹੜੇ ਗੀਤ ਦੇ ਬੋਲ ਆ ਉਹ ਗੂੰਜ ਰਹੇ ਹੁੰਦੇ ਆ। ਸੋ ਮਿੱਤਰੋ, ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ 36 ਸਾਲ ਤੋਂ ਵਧੇਰੇ ਸਮਾਂ ਹੋ ਗਿਆ ਉਹਨਾਂ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ, ਪਰ ਅੱਜ ਵੀ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੂੰ ਪਿਆਰ ਕਰਨ ਵਾਲੇ ਉਸੇ ਸ਼ਿੱਦਤ ਦੇ ਨਾਲ ਇਸ ਅਮਰ ਜੋੜੀ ਨੂੰ ਪਿਆਰ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।